ਥਾਣਾ ਸਿਟੀ 1 malerkotla ਵਿੱਚ ਮੁਕੱਦਮਾ ਨੰਬਰ 58 ਸਾਲ 2023 ਅੰਡਰ ਸੈਕਸ਼ਨ 22, 29, 61, 85, 419, 120 ਬੀ IPC ਤਹਿਤ ਦਰਜ ਰਜਿਸਟਰ ਹੋਇਆ ਸੀ। ਇਸ ਮੁਕੱਦਮੇ ਵਿੱਚ ਕੁੱਲ 8 ਦੋਸ਼ੀ ਸਨ, ਜਿਨ੍ਹਾਂ ਚੋਂ 5 ਦੋਸ਼ੀ ਗ੍ਰਿਫਤਾਰ ਹੋ ਚੁੱਕੇ ਨੇ। ਰਹਿੰਦੇ ਤਿੰਨ ਦੋਸ਼ੀ, ਜਿਨ੍ਹਾਂ ਦੇ ਨਾਂ ਆਕਾਸ਼ਦੀਪ ਸਿੰਗਲਾ, ਯੋਗੇਸ਼ ਬਾਂਸਲ ਅਤੇ ਮੁਹੰਮਦ ਉਮਰ ਹਨ, ਇਹ ਅਜੇ ਤੱਕ ਆਪਣੀ ਗ੍ਰਿਫਤਾਰੀ ਤੋਂ ਬਚਦੇ ਇੱਧਰ ਉੱਧਰ ਭੱਜੇ ਫਿਰਦੇ ਨੇ। ਇਹਨਾਂ ਦੀ ਗ੍ਰਿਫਤਾਰੀ ਲਈ ਮਾਨਯੋਗ ਅਦਾਲਤ ਪਾਸੋਂ ਵਾਰੰਟ ਜਾਰੀ ਕਰਾਏ ਗਏ ਨੇ। ਇਹਨਾਂ ਨੂੰ ਫੜਨ ਲਈ ਇਹਨਾਂ ਦੇ ਇਸ਼ਤਿਹਾਰ ਤਿਆਰ ਕਰਕੇ ਵੱਖ-ਵੱਖ ਥਾਵਾਂ, ਜਿਵੇਂ ਕਿ ਬੱਸ ਸਟੈਂਡ, ਰੇਲਵੇ ਸਟੇਸ਼ਨ, ਹੋਰ ਜਨਤਕ ਥਾਵਾਂ ਤੇ ਇਹਨਾਂ ਦੇ ਜਿਹੜੇ ਇਸ਼ਤਿਹਾਰ ਨੇ ਉਹ ਲਗਾਏ ਗਏ ਨੇ। ਮੇਰੀ ਆਪ ਸਭ ਨੂੰ ਅਪੀਲ ਹੈ ਕਿ ਇਹਨਾਂ ਤਿੰਨ ਦੋਸ਼ੀਆਂ ਆਕਾਸ਼ਦੀਪ ਸਿੰਗਲਾ, ਯੋਗੇਸ਼ ਬਾਂਸਲ ਅਤੇ ਮੁਹੰਮਦ ਉਮਰ ਸੰਬੰਧੀ ਜੇਕਰ ਤੁਹਾਡੇ ਕੋਲ ਕੋਈ ਵੀ ਇਤਲਾਹ ਹੈ ਤਾਂ ਇਹ ਇਤਲਾਹ ਸਿਟੀ 1 ਪੁਲਿਸ ਸਟੇਸ਼ਨ malerkotla ਨੂੰ ਦਿੱਤੀ ਜਾਵੇ। ਇਹ ਇਤਲਾਹ ਜਿਹੜੀ ਹੈ, ਦੇਣ ਵਾਲੇ ਦਾ ਨਾਮ ਗੁਪਤ ਰੱਖਿਆ ਜਾਵੇਗਾ। Thank you.